ਹਾਏ ਹਾਏ ਬਈ, ਆਵਾਜ਼ ਆਉਂਦੀ ਹੈ? ਮਾੜਾ ਜਿਹਾ ਦੇਖੀ, ਆਵਾਜ਼ ਦਾ ਮੈਸੇਜ ਕਰੀ ਨੂਰ। ਹਾਂਜੀ, ਆਉਂਦੀ ਹੈ, ਠੀਕ ਹੈ, ਠੀਕ ਹੈ, ਇਹੀ ਚੈੱਕ ਕਰਨਾ ਸੀਗਾ ਮੈਂ। ਹੋਰ ਠੀਕ ਹੋ? ਨਹੀਂ ਨਹੀਂ ਨਹੀਂ, ਦੁਕਾਨ ਤੇ ਆ ਬਈ। ਦੁਕਾਨ ਤੇ ਹੀ ਸੀਗੇ, ਦੁਕਾਨ ਤੇ ਹੀ। ਹਾਂ, ਸੰਡੇ ਆ ਅੱਜ, ਇੰਨੀ ਹੈ ਨਹੀਂ ਕੋਈ ਆਇਆ ਗਿਆ ਜੇ ਹੈ ਨਹੀਂ ਗਾ। ਵਿਹਲੇ ਜੇ ਬੈਠੇ ਸੀਗੇ, ਮੈਂ ਕਿਹਾ ਸੋਚਿਆ live ਹੀ ਹੋ ਜਾਈਏ, ਅੱਜ ਕੋਈ ਆਉਂਦਾ ਹੀ ਨਹੀਂ live 'ਚ। ਤੂੜੀ ਲਿਆਉਣੀ ਆ ਬਈ ਅੱਜ ਚੱਕ ਕੇ ਜਾਂ ਕੱਲ ਨੂੰ। ਦੁਕਾਨ ਤੇ ਹੀ ਸੀਗੇ, ਦੇਖਦੇ ਹਾਂ ਅੱਜ ਟਾਈਮ ਲੱਗਿਆ ਅੱਜ ਲੈ ਕੇ ਆਉਣੇ, ਨਹੀਂ ਕੱਲ ਨੂੰ ਲੈ ਕੇ ਆਵਾਂਗੇ ਤੂੜੀ। ਕੱਲ ਨੂੰ ਖੋਆ ਕੱਢਣਾ ਮੈਨੂੰ ਲੱਗਦਾ। ਅੱਛਾ ਅੱਛਾ, ਗੋਰਾ ਵੀ ਆਊਗਾ ਕੱਲ ਨੂੰ ਮੈਨੂੰ ਲੱਗਦਾ, ਖੋਆ ਕੱਢਣਾ ਹੋਊਗਾ। ਕਿੱਥੇ ਆਇਆ ਜਾਣਾ ਬਈ, ਬੱਬੂ ਹੋਰਿਆਂ ਨੂੰ ਦੇਣਾ ਖੋਆ।
ਫਿਰ ਜਲਦੀ ਜਲਦੀ ਜਾਣ ਦਾ ਨਹੀਂ ਫਾਇਦਾ ਬਈ। ਲਾਈਕ ਕਰੋ ਬਈ, ਲਾਈਕ। ਆਵਾਂਗੇ ਕੋਈ ਨੀ, ਵਿਹਲਾ ਟਾਈਮ ਕੱਢ ਕੇ, ਬਸ ਵੀਰਵਾਰ ਦਾ ਦਿਨ ਛੱਡ ਕੇ। ਇੱਕ ਹੁਣ ਪਸ਼ੂ ਜ਼ਿਆਦੇ ਹੋ ਗਏ ਨਾ ਬਈ, ਮਾਤਾ ਤੋਂ ਕੱਲੀ ਤੋਂ ਸਾਂਭੇ ਨਹੀਂ ਜਾਣੇ। ਕੀ ਕੱਢ ਕੇ ਆਇਓ? ਟਾਈਮ ਨਾਲ ਕੱਢ ਲਿਓ, ਕੱਢਿਓ ਇੱਕ ਦਿਨ ਬਈ। ਓਕੇ ਓਕੇ, ਕੋਈ ਨਹੀਂ, ਵੇਖਦੇ ਆ। ਉਦਾਂ ਹੀ ਹੁਣ ਆਹ ਪਿੱਛੇ ਜੇ ਰਾਤ ਲਾ ਹੀ ਗਏ ਸੀਗੇ ਬਈ, ਜਦੋਂ ਆਏ ਸੀਗੇ, ਕਦੋਂ ਆਏ ਸੀ? ਜਦੋਂ ਮੈਂ ਤੇ ਬਾਈ ਜਗ ਜਗਮੀਤ ਰਹੇ ਸੀਗੇ। ਜੁਲਾਈ 'ਚ, ਜੁਲਾਈ 'ਚ ਕੀ ਬਈ? ਜੁਲਾਈ 'ਚ ਤਾਂ ਨਹੀਂ ਆਏ ਸੀਗੇ ਬਈ, ਥੋੜਾ ਟਾਈਮ ਹੀ ਹੋਇਆ। ਹੁਣ ਮੇਰੇ ਤਾਂ ਧਿਆਨ 'ਚ ਨਹੀਂ, ਮੈਨੂੰ ਤਾਂ ਲੱਗਦਾ ਡੇਢ ਕੁ ਮਹੀਨਾ, ਮਹੀਨਾ ਦੋ ਦੋ ਕੁ ਮਹੀਨੇ ਹੋਏ ਆ। ਦੋ ਢਾਈ ਕੁ ਮਹੀਨੇ ਹੀ ਹੋਏ ਆ। ਕਿਹੜਾ ਫੋਨ ਚੱਲੀ ਜਾਂਦਾ? ਹਨਾ ਮੇਰੀ ਤਰਫ ਬੰਦ ਖੇ ਖੇੜਾ ਮੇਰੇ। ਕੀ ਕੀ ਬਈ, ਸਮਝ ਨਹੀਂ ਆਈ ਯਾਰ, ਕੀ ਲਿਖਿਆ ਸੀ? ਅਕਤੂਬਰ ਚ ਆਈ ਸੀ। ਓਕੇ ਓਕੇ, ਵੀ ਮੈਨੂੰ ਨਹੀਂ ਯਾਦ ਅਕਤੂਬਰ ਚ ਆਈ ਸੀ। ਲਾਈਕ ਕਰ ਦਿਓ ਬਈ, ਲਾਈਕ।
ਸਤਨਾਮ ਵਾਹਿਗੁਰੂ ਵਾਹਿਗੁਰੂ। ਵਾਹ। ਮੇਰਾ ਤੇਰੇ ਪਿੰਡ ਕਿਹੜਾ? ਮੇਰਾ ਪਿੰਡ ਤਾਂ ਬਈ ਸੁਖਨਾ ਅਬਲੂਆ, ਮੁਕਤਸਰ ਜ਼ਿਲ੍ਹੇ 'ਚ ਹੈ। ਲਾਈਕ ਕਰੋ ਬਈ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਆਪਣੇ ਨੂੰ। ਕਿਉਂਕਿ ਉਹਨਾਂ ਮਾਨ ਫਾਰਮ। ਸੋ ਮੇਲੇ ਦੀਆਂ ਤਿਆਰੀਆਂ, ਜਿਹੜੇ ਜਿਹੜੇ ਮੇਲੇ ਦੇ ਵਿੱਚ ਆਉਣਗੇ ਉਹ ਕਮੈਂਟ ਜ਼ਰੂਰ ਕਰੋ ਵੀ ਭਾਈ ਅਸੀਂ ਮੇਲੇ ਦੇ ਵਿੱਚ ਆਵਾਂਗੇ। ਕੋਸ਼ਿਸ਼ ਕਰਾਂਗੇ ਆਪਾਂ ਹੀ ਮੇਲੇ ਦੇ ਵਿੱਚ ਪਹੁੰਚਣ ਦੀ, ਛੁੱਟੀ ਲਵਾਂਗੇ, ਦੇਖਾਂਗੇ ਆਪਣੇ ਵੀ। ਕਰੋ ਬਾਈ ਲਾਈਕ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜੇ ਜਿਹੜੇ ਮਾਘੀ ਦੇ ਮੇਲੇ ਤੇ ਪਹੁੰਚ ਰਹੇ ਹੋ ਕਮੈਂਟ ਜ਼ਰੂਰ ਕਰੋ। ਮਾਘੀ ਦੇ ਮੇਲੇ ਦੀਆਂ ਫੁੱਲ ਤਿਆਰੀਆਂ ਹੋ ਗਈਆਂ। ਮਾਘੀ ਦੇ ਮੇਲੇ ਤੇ ਕੌਣ ਕੌਣ ਪਹੁੰਚ ਰਿਹਾ ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸੋ ਜੀ। ਲਾਈਕ ਕਰੋ ਬਾਈ ਲਾਈਕ, ਜੋ ਜੋ ਆਪਣੇ live ਦੇ ਵਿੱਚ ਆਈ ਜਾਂਦਾ, live ਦੇ ਵਿੱਚ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਮਾਘੀ ਦੇ ਮੇਲੇ ਤੇ ਕੌਣ ਕੌਣ ਆ ਰਿਹਾ ਉਹ ਜ਼ਰੂਰ ਕਮੈਂਟ ਕਰੋ। ਕੌਣ ਕੌਣ ਪਹੁੰਚ ਰਿਹਾ ਐਤਕੀ ਮਾਘੀ ਦੇ ਮੇਲੇ ਤੇ? ਵਾਹ।
ਲਾਈਕ ਲਾਈਕ ਕਰ ਦਿਓ ਵੀਰੇ, ਜੋ ਜੋ ਆਪਣੇ live ਦੇ ਵਿੱਚ ਆ ਜਾਂਦਾ ਲਾਈਕ ਜ਼ਰੂਰ ਕਰਿਆ ਕਰੋ। ਕਰੋ ਜੀ ਕਰੋ, ਲਾਈਕ ਕਮੈਂਟ ਜ਼ਰੂਰ ਕਰੋ।